ਮੈਂ ਇੱਕ ਲੜਕੀ ਨੂੰ ਜਾਣਦੀ ਹਾਂ, ਹੁਸ਼ਿਆਰਪੁਰ ਦੇ ਵਿੱਚ ਇੱਕ ਲੜਕੀ ਆ ਜਿਹੜੀ ਬਚਪਨ ਤੋਂ ਪੋਲੀਓਗ੍ਰਸਤ ਸੀ, ਉਹਦੀ ਉਹਦਾ ਨਾਮ ਹੈਗਾ ਇੰਦਰਜੀਤ ਨੰਦਨ। ਉਹਨੂੰ ਪਿੱਛੇ ਜੇ ਰਾਸ਼ਟਰਪਤੀ ਅਵਾਰਡ ਵੀ ਮਿਲਿਆ, ਰਾਈਟਰ ਆ ਉਹ, ਰਾਈਟ।
ਹੂੰ
ਉਹਦੀ ਲੋਅਰ ਬਾਡੀ ਬਿਲਕੁਲ ਕੰਮ ਨਹੀਂ ਕਰਦੀ, ਠੀਕ ਹੈ।
ਬਿਲਕੁਲ ਕੰਮ ਨਹੀਂ।
ਜਦੋਂ ਮੈਂ ਉਹਨੂੰ ਇਹ ਗੱਲ ਪੁੱਛੀ, ਮੇਰਾ ਉਹਦੇ ਨਾਲ ਜਿੱਦਾਂ ਧੀਆਂ ਨਾਲ ਪਿਆਰ ਹੁੰਦਾ ਉੱਦਾਂ ਪਿਆਰ। ਮੈਂ ਉਹਨੂੰ ਪੁੱਛਿਆ, ਬੱਚੇ ਕਦੇ ਇੱਦਾਂ ਪਰੇਸ਼ਾਨੀ ਲੱਗੀ ਨਹੀਂ ਜ਼ਿੰਦਗੀ 'ਚ, ਕਦੇ ਪਰਮਾਤਮਾ ਨਾਲ ਗਿਲਾ ਨਹੀਂ ਲੱਗਿਆ ਵੀ ਮੇਰੇ ਪੈਰ ਕੰਮ ਨਹੀਂ ਕਰਦੇ?
ਹੂੰ
ਪੈਰ ਕਹਿੰਦੇ ਲੱਤਾਂ ਨੂੰ ਮੈਨੂੰ ਤੁਰਨ ਲਈ ਨਹੀਂ ਚਾਹੀਦਾ, ਮੇਰੀ ਸੋਚ ਨੂੰ ਚਾਹੀਦਾ, ਮੇਰੀ ਸੋਚ ਅੱਗੇ ਜਾਣ ਵਾਲੀ ਹੋਵੇ। ਔਰ ਉਹ ਆਪਣੇ ਬੈੱਡ 'ਤੇ ਬੈਠੀ ਬੈਠੀ ਅਕਾਊਂਟਸ ਵੀ ਦੇਖਦੀ ਹੈ ਦੋ ਤਿੰਨ ਫਰਮਾਂ ਦਾ, ਰਾਈਟ। ਉਹ ਆਪਣੇ ਪਰਿਵਾਰ 'ਤੇ ਬੋਝ ਨਹੀਂ ਹੈਗੀ,
ਹੂੰ
ਠੀਕ ਹੈ। ਉਹਨੇ ਗੱਡੀ 'ਚ ਬੈਠਣਾ ਹੋਵੇ ਨਾ ਤੇ ਉਹਦੇ ਕੇਅਰ ਟੇਕਰ ਉਹਨੂੰ ਚੱਕ ਕੇ, ਮਤਲਬ ਸਾਰੇ ਪੈਂਤੀ ਚਾਲੀ ਕਿਲੋ ਭਾਰ ਹੋਣਾ ਉਹਦਾ, ਤੇ ਉਹਨੂੰ ਚੱਕ ਕੇ ਕਾਰ 'ਚ ਬਿਠਾਉਂਦੇ, ਠੀਕ ਹੈ।
ਹੂੰ ਕਾਰ 'ਚ ਬਿਠਾਉਂਦੇ,
ਉਹ ਲੜਕੀ ਆਪਣੇ ਪੇ, ਹਾਲਾਂਕਿ ਉਹਦੀ ਵੈਲ ਸੈਟਲਡ ਫੈਮਿਲੀ ਹੈ, ਮਾਂ ਬਾਪ, ਬ੍ਰਦਰ ਅੱਛੀ ਪੋਸਟ 'ਤੇ ਉੱਤੇ ਆ, ਪਰ ਉਹਨਾਂ 'ਤੇ ਬੋਝ ਨਹੀਂ ਹੈਗੀ। ਉਹ ਆਪਣੇ ਖੁਦ ਦੇ ਆਪ ਖਰਚਿਆਂ ਨੂੰ ਮੇਨਟੇਨ ਕਰ ਲਈ, ਉਹ ਖੁਦ ਹੀ ਕੰਮ ਕਰ ਰਹੀ।
ਹੂੰ
ਔਰ ਈਵਨ ਹੋਰ ਤੁਹਾਨੂੰ ਦੱਸਾਂ, ਦੋ ਤਿੰਨ ਲੜਕੀਆਂ ਨੂੰ ਨਾਲ ਦੀ ਨਾਲ ਪੜ੍ਹਾ ਵੀ ਰਹੀ ਹੈ। ਔਰ ਪਿੱਛੇ ਜਿਹੇ ਉਹਨੇ ਇੱਕ ਲੜਕੀ ਨੂੰ ਪੜ੍ਹਾ ਕੇ ਐਮ ਏ ਸੋਸ਼ਲ ਸਰਵਿਸਿਜ਼ ਦੇ ਵਿੱਚ ਉਹਨੂੰ ਕੁਛ ਕਰਾਇਆ, ਔਰ ਉਹਦੇ ਬਾਅਦ ਹੁਣ ਉਹਦੇ ਮੈਰਿਜ ਕੀਤੀ।
ਸੋਸ਼ਲ ਸਰਵਿਸ। ਹੂੰ ਅੱਛਾ, ਉਹਨੇ ਅੱਗੋਂ ਕੁੜੀ।
ਹਾਂ, ਉਹਨੇ ਉਹਦੀ ਮੈਰਿਜ ਕੀਤੀ।
ਵਾਹ।
ਤੇ ਮੈਨੂੰ ਕਿੱਦਾਂ ਨਾ ਉਹਦੇ ਤੇ ਮਾਣ ਮਹਿਸੂਸ ਹੋਵੇ।
ਹੂੰ
ਫਿਰ ਕਿੱਦਾਂ ਤੁਸੀਂ ਕਹਿੰਦੇ ਹੋ ਵੀ ਉਹ ਜੀ ਪਰਿਵਾਰ ਪਾਲਣ ਲਈ ਇਹ ਕੰਮ ਕਰ ਰਹੇ ਆ? ਉਹ ਜਿਹੜੇ ਲੋਕ ਕਹਿੰਦੇ ਆ ਜੀ ਅਸੀਂ ਪਰਿਵਾਰ ਪਾਲਣ ਲਈ ਆਹ ਕੰਮ ਕਰਦੇ ਹਾਂ, ਉਹ ਤਾਂ ਆਪਣੇ ਆਪ ਨੂੰ ਵੀ ਪਾਲ ਰਹੀ ਹੈ, ਹੋਰ ਵੀ ਦੋ ਚਾਰ ਨੂੰ।
ਹੂੰ ਹੋਰ
ਮਤਲਬ ਜਿਹੜੀ ਵੀ ਉਹ ਕੇਅਰ ਟੇਕਰ ਆਪਣੇ ਲਈ ਲੜਕੀ ਰੱਖਦੀ ਹੈ, ਉਹ ਇੱਦਾਂ ਦੀ ਰੱਖਦੀ ਹੈ ਜਿਹੜੀ ਪੜ੍ਹਨ 'ਚ ਇੰਟਰਸਟਡ ਹੋਵੇ ਔਰ ਲੋੜਵੰਦ ਹੋਵੇ, ਰਾਈਟ।
ਹੂੰ
ਉਹ ਲੜਕੀ ਉਹਦੇ ਕੋਲ ਪੰਜ ਸੱਤ ਸਾਲ ਰਹਿੰਦੀ ਹੈ, ਉਹਨੂੰ ਉਹ ਪੜ੍ਹਾਉਂਦੀ ਲਿਖਾਉਂਦੀ ਹੈ ਨਾਲ ਦੀ ਨਾਲ, ਠੀਕ ਹੈ। ਦੋਨਾਂ ਦਾ ਅੱਛਾ ਗੁਜ਼ਾਰਾ ਹੋ ਜਾਂਦਾ, ਦੋਨੇ ਰਲ ਮਿਲ ਕੇ ਦੋਨੋਂ ਪਹੀਏ ਜ਼ਿੰਦਗੀ 'ਚ ਅੱਗੇ ਵੱਧਦੇ ਰਹਿੰਦੇ। ਉਹਦੇ ਬਾਅਦ ਉਹ ਅਗਲੀ ਜਿਹੜਾ ਜਿਹੜੀ ਉਹ ਲੜਕੀ ਹੁੰਦੀ ਹੈ ਉਹਦੀ ਜ਼ਿੰਦਗੀ ਅਗਲੀ ਸ਼ੁਰੂ ਹੋ ਜਾਂਦੀ ਹੈ, ਉਹਦੇ ਕੋਲ ਕੋਈ ਹੋਰ ਆ ਜਾਂਦਾ ਹੈ। ਇਹ ਖੁਸ਼ੀ ਵਾਲੀ ਗੱਲ, ਮਾਣ ਵਾਲੀ ਗੱਲ ਹੈ ਨਾ ਇੱਕ।
ਮਾਣ ਹੂੰ
ਔਰ ਮੈਨੂੰ ਦੱਸਦੇ ਹੋਏ ਬੜੀ ਅੱਛੀ ਲੱਗ ਰਹੀ ਹੈ ਇਹ। ਤੇ ਇਹ ਵੀ ਤਾਂ ਸਾਡਾ ਹੀ ਸਮਾਜ ਹੈ,
ਇਹਨਾਂ ਨੂੰ ਅਸੀਂ ਕਹਿ ਵੀ ਸਕਦੇ ਹਾਂ ਪੰਜਾਬ ਦੀਆਂ ਧੀਆਂ ਨੇ।
ਇਹ ਪੰਜਾਬ ਦੀਆਂ ਧੀਆਂ, ਬਿਲਕੁਲ। ਔਰ ਮੈਂ ਸੱਚੀ ਕਹਿੰਦੀ ਹਾਂ, ਮੈਨੂੰ ਕਦੇ ਮੈਂ ਉਹਨੂੰ ਇਹ ਗੱਲ ਆਪਣੇ ਮੂੰਹੋਂ ਵੀ ਕਹਿ ਚੁੱਕੀ ਹਾਂ, ਨੰਦਨ ਅਗਲੀ ਵਾਰੀ ਮੇਰੀ ਬੇਟੀ ਬਣ ਕੇ ਆਈ।
ਹੂੰ
ਮਤਲਬ ਨੰਦਨ ਉਹਦੇ ਪਿੰਡ ਦਾ ਨਾਮ ਆ, ਉਹਦਾ ਆਪਣਾ ਨਾਮ ਇੰਦਰਜੀਤ ਆ, ਇੰਦਰਜੀਤ ਨੰ ਮੈਂ ਉਹਨੂੰ ਇੰਦਰਜੀਤ ਨੰਦਨ ਕਹਿੰਦੀ, ਤੇ ਮੈਂ ਉਹਨੂੰ ਕਹਿੰਦਾ ਨੰਦਨ ਤੂੰ ਅਗਲੀ ਵਾਰੀ ਮੇਰੀ ਬੇਟੀ ਬਣ ਕੇ ਆਈ।
ਹੂੰ ਹੂੰ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਇਹ ਪੋਡਕਾਸਟ ਕਰਨ ਦਾ ਕਾਰਨ ਇਹ ਸੀਗਾ ਵੀ ਅਸਲ ਦੇ ਵਿੱਚ ਫੈਮਿਨਿਜ਼ਮ ਕੀ ਹੈ, ਫਰੀਡਮ ਕੀ ਹੈ, ਜਿਹਨੂੰ ਇਹ ਕਈ ਵਾਰੀ ਕਹਿ ਦਿੰਦੇ ਆ ਕੰਟੈਂਟ ਬਣਾਉਣ ਵਾਲੇ ਸੋਸ਼ਲ ਮੀਡੀਆ ਤੇ ਵੀ ਅਸੀਂ ਫਰੀਡਮ ਹੈ ਸਾਡੇ, ਅਸੀਂ ਕੁਝ ਵੀ ਬਣਾ ਸਕਦੇ ਹਾਂ। ਮੈਂ ਵੈਸੇ ਅੰਤ ਤਾਂ ਕਰਤਾ ਸੀ, ਪਰ ਮੇਰੇ ਦਿਮਾਗ 'ਚ ਇੱਕ ਸਵਾਲ ਰਹਿ ਗਿਆ ਸੀ, ਉਹ ਇੱਕਦਮ ਮੈਨੂੰ ਯਾਦ ਵੀ ਆਇਆ।
ਜੀ ਬਿਲਕੁਲ ਜੀ।
ਅਸੀਂ ਸੋਸ਼ਲ ਮੀਡੀਆ ਤੇ ਗੱਲ ਕਰ ਰਹੇ ਸੀ, ਮੈਂ ਉਦੋਂ ਸਵਾਲ ਪੁੱਛਣ ਲੱਗਾ ਸੀ, ਪਰ ਤੁਸੀਂ ਥੋੜ੍ਹੇ ਜਿਹੇ ਇਮੋਸ਼ਨਲ ਸੀ, ਉਹ ਵਿੱਚ ਸਵਾਲ ਨਹੀਂ ਪੁੱਛ ਪਾਇਆ ਮੈਂ।
ਹਾਂ, ਸੌਰੀ, ਹਾਂਜੀ।
ਇੱਕ ਸਵਾਲ ਮੇਰਾ ਇਹ ਆਉਂਦਾ ਵੀ ਵਿਆਹ ਹੁੰਦਾ, ਅੱਜ ਕੱਲ੍ਹ ਵਿਆਹ ਹੁੰਦੇ ਨੇ, ਲੋਕੀ ਵਲੋਗਰ ਬਣ ਜਾਂਦੇ ਆ,
ਹਾਂ, ਗੱਲ ਤਾਂ ਉੱਥੇ ਆ ਗਈ ਨਾ ਫਿਰ।
ਵੀ ਔਰਤਾਂ ਨੂੰ ਅੱਗੇ ਦਿਖਾਣਗੇ, ਵਲੋਗਰ ਬਣਾਉਣਗੇ।
ਹੂੰ
ਵੀ ਚਲੋ ਮੈਂ ਕਹਿੰਦਾ ਪਰਸਨਲ ਲਾਈਫ ਹੈ, ਤੁਸੀਂ ਵੀ ਕਿਹਾ ਪਰਸਨਲ, ਤੇ ਪਰਸਨਲ ਲਾਈਫ 'ਚ ਪਰਸਨਲ ਲਾਈਫ 'ਚ ਜੋ ਮਰਜ਼ੀ ਪਾਓ, ਜੋ ਮਰਜ਼ੀ, ਬਟ ਉਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਦਿਖਾਇਆ ਜਾਂਦਾ।
ਫਿਰ ਗੱਲ ਉੱਥੇ ਪਰਸਨਲ ਨੂੰ ਪਰਸਨਲ ਰੱਖ ਲਿਆ। ਹਾਂ ਬਿਲਕੁਲ, ਹਾਂ ਬਿਲਕੁਲ।
ਹੂੰ
ਮਤਲਬ ਹੁਣ ਤਾਂ ਡਰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵੀ ਜਿਹੜੀ ਇੱਕ ਅੱਧੀ ਚੀਜ਼ ਨੂੰ ਛੱਡ ਦਿੰਦੇ ਆ, ਸ਼ਾਇਦ ਉਹ ਵੀ ਨਾ ਅੱਗੋਂ ਲੈ ਆਉਣ, ਗੋਰੇ ਨਾ ਬਣ ਜਾਣ ਕਿਤੇ।
ਹੂੰ
ਠੀਕ ਹੈ ਨਾ? ਵਿਆਹ ਤੁਹਾਡੇ ਨਿੱਜੀ ਪਲ ਹੈ, ਤੁਹਾਡੀ ਨਿੱਜੀ ਜ਼ਿੰਦਗੀ ਹੈ, ਠੀਕ ਹੈ, ਤੁਹਾਡੀ ਆਪਸ ਵਿੱਚ ਬਿਤਾਈ ਹੋਈ ਇੱਕ ਮੂਮੈਂਟ ਆ, ਤੁਸੀਂ ਉਹ ਵੀ ਲੋਕਾਂ ਨਾਲ ਸ਼ੇਅਰ ਕਰ ਰਹੇ ਹੋ, ਹਨਾ?
ਹੂੰ ਹੂੰ
ਔਰ ਅੱਛਾ ਫਿਰ ਤੁਹਾਡਾ ਇਹ ਵੀ ਨਹੀਂ ਪਤਾ ਵੀ ਇਹ ਵਿਆਹ ਤੁਹਾਡਾ ਹਾਲੇ ਚੱਲਣਾ ਕਿੰਨੇ ਦੇਰ ਹੈ।
ਅੱਜ ਕੱਲ੍ਹ ਇਹ ਬੜਾ
ਅੱਜ ਕੱਲ੍ਹ ਇਹ ਵੀ ਹੈ ਬੜਾ, ਹਨਾ? ਮਤਲਬ ਪਹਿਲਾਂ ਅਸੀਂ ਦੇਖ ਰਹੇ ਹੁੰਦੇ ਹਾਂ ਵਿਆਹ ਹੋ ਰਿਹਾ, ਉਹਦੇ ਬੜੇ ਸਾਰੇ ਫੰਕਸ਼ਨ ਬਲੌਗਸ ਦੇ ਵਿੱਚ, ਹੁਣ ਆਹ ਜੀ, ਹੁਣ ਆਹ ਸ਼ਾਪਿੰਗ ਤੱਕ ਵੀ ਦਿਖਾਉਂਦੇ ਆ ਉਹ, ਹਨਾ?
ਹੂੰ ਹੂੰ ਹੂੰ
ਆਹ ਵੀ ਹੋ ਗਿਆ ਜੀ, ਬਹੁਤ ਸੋਹਣਾ ਚੱਲਦਾ, ਇੱਦਾਂ ਦੀਆਂ ਚੀਜ਼ਾਂ। ਵਿਆਹ ਹੋਇਆ, ਫਿਰ ਮਹੀਨੇ ਕੁ ਬਾਅਦ, ਡੇਢ ਮਹੀਨੇ ਬਾਅਦ ਇਹ ਵੀ ਪਤਾ ਲੱਗਦਾ ਜੀ ਹੁਣ ਅਸੀਂ ਅਲੱਗ ਹੋ ਰਹੇ ਹਾਂ, ਸਾਡੇ 'ਚ ਧੋਖਾ ਹੋ ਗਿਆ ਸੀ, ਜਾਂ ਪਤਾ ਨਹੀਂ ਕੀ ਕੀ ਉਹ ਰੀਜ਼ਨ ਦਿੰਦੇ ਉਹਦੇ, ਫਿਰ ਉਹਦਾ ਬਲੌਗ ਵੀ ਪਾਉਂਦੇ ਆ, ਫਿਰ ਰੋ ਪਿੱਟ ਕੇ ਵੀ ਦੁਨੀਆ ਨੂੰ ਦਿਖਾਉਂਦੇ ਆ, ਫਿਰ ਉਹ ਉਹ ਉਹਨੂੰ ਬਲੇਮ ਕਰਦਾ, ਉਹ ਉਹਨੂੰ ਬਲੇਮ ਕਰਦੇ ਆ, ਠੀਕ ਹੈ।
ਫਿਰ ਉਹਦਾ ਵਲੋਗ ਵੀ ਪਾਉਂਦੇ ਨੇ। ਹੂੰ
ਕੀ ਹੈ ਇਹ? ਮਤਲਬ ਵਿਹਲੇ ਹੀ ਹੈ ਨਾ ਅਸੀਂ,
ਹੂੰ
ਹਨਾ? ਅੱਜ ਮੇਰੇ ਕੋਲ ਨਾ ਇੱਕ ਲੜਕਾ ਸਵੇਰੇ ਆਸ਼ਰਮ ਦੇ ਵਿੱਚ ਇਲੈਕਟ੍ਰੀਸਿਟੀ ਦਾ ਕੰਮ ਕਰਨ ਲਈ ਆਇਆ।
ਹੂੰ
ਉਹ ਇੱਕ ਲੜਕੇ ਦੇ ਅੱਗੋਂ ਤਿੰਨ ਲੜਕੇ ਆਏ।
ਹੂੰ
ਮੈਂ ਉਹਨੂੰ ਸਿਰਫ ਇੱਕੋ ਗੱਲ ਪੁੱਛੀ, ਮੈਂ ਕਿਹਾ ਰਜੇ ਵੀ ਤੇਰੇ ਕੋਲ ਕੰਮ ਬਹੁਤ ਆ? ਕਹਿੰਦਾ ਜੀ ਬਹੁਤ। ਮੈਂ ਕਿਹਾ ਜਿਹੜੇ ਤਾਂ ਤੇਰੇ ਕੋਲ ਤਿੰਨ ਮੁੰਡੇ ਰੱਖੇ ਹੋਏ ਆ, ਤੂੰ ਹੋਰ ਕਿੰਨੇ ਬੰਦੇ ਰੱਖ ਸਕਦਾ? ਕਹਿੰਦਾ ਸੱਤ ਅੱਠ ਆਰਾਮ ਨਾਲ ਰੱਖ ਸਕਦਾ। ਮੈਂ ਕਿਹਾ ਜਿਹੜੇ ਲੋਕ ਦਿਹਾੜੀ ਪਾਉਂਦੇ ਆ ਪੰਜਾਬ 'ਚ ਕੰਮ ਨਹੀਂ ਹੈਗਾ, ਜਾਂ ਜਿਹੜੇ ਆ ਸੋਸ਼ਲ ਜਿਹੜੇ ਸੋਸ਼ਲ ਮੀਡੀਆ 'ਤੇ ਜਿਹੜੇ ਖਾਸ ਕਰਕੇ, ਤੇ ਜੇ ਉਹਨਾਂ ਨੇ ਕਰਨਾ ਹੋਵੇ ਤਾਂ ਬਹੁਤ ਕੁਛ ਹੈ ਨਾ, ਪਰ ਗੱਲ ਇਹ ਆ ਵੀ ਉਹ ਵਿਚਾਰੇ ਗਰਮੀ 'ਚ ਲੱਗੇ ਹੋਏ ਸੀ, ਠੀਕ ਹੈ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦੇ ਆ।
ਮੈਂ ਜ਼ਿਆਦਾ ਦੂਰ ਨਹੀਂ ਜਾਂਦਾ, ਮੈਂ ਲੁਧਿਆਣੇ ਤੋਂ ਆ, ਮੈਂ ਬੜੀਆਂ ਫੈਕਟਰੀਜ਼ ਦੇ ਵਿੱਚ ਜਾਂਦਾ, ਮੇਰੇ ਫਾਦਰ ਸਾਹਿਬ ਦੀ ਫੈਕਟਰੀ ਵੀ ਹੈ।
ਜੀ ਜੀ
ਤੇ ਗੱਲ ਇਹ ਆ ਵੀ ਜਿਹੜੇ ਉੱਥੇ ਮਸ਼ੀਨਾਂ ਹੀ ਚਲਾਉਂਦੇ ਨਾ, ਕਿਉਂਕਿ ਅੱਜ ਕੱਲ੍ਹ ਜੋ ਦੌਰ ਜਿਹੜਾ ਮਸ਼ੀਨਸ ਵੀ ਜਿਹੜੀਆਂ ਕੰਪਿਊਟਰਾਈਜ਼ਡ ਹੋ ਗਈਆਂ, ਹੱਥ ਦੀਆਂ ਮਸ਼ੀਨਾਂ ਬਹੁਤ ਘੱਟ ਹੋ ਗਈਆਂ।
ਹੂੰ ਹਾਂ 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 ਹਾਂ
ਉਹ ਮਸ਼ੀਨਸ ਚਲਾਉਣ ਵਾਲੇ ਮਹੀਨੇ ਦਾ ਪੈਂਤੀ ਹਜ਼ਾਰ ਆਰਾਮ ਨਾਲ ਕਮਾ ਰਹੇ, ਪੈਂਤੀ ਛੱਤੀ ਹਜ਼ਾਰ।
ਫਿਰ ਇੱਕ ਸਕਿੱਲ ਹੀ ਹੈ।
ਹੂੰ
ਅੱਛਾ ਇੱਥੇ ਵੀ ਹੁਣ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੂੰਗੀ, ਮਾਂ ਬਾਪ ਦੋਨਾਂ ਦਾ ਕਸੂਰ ਹੈ, ਪਰ ਕੁਛ ਹੱਦ ਤੱਕ ਮਾਵਾਂ ਦਾ ਕਸੂਰ ਜ਼ਿਆਦਾ।
ਹੂੰ
ਮੇਰੀ ਗੱਲ ਸ਼ਾਇਦ ਇਹ ਲੇਡੀਜ਼ ਨੂੰ ਬੁਰੀ ਲੱਗੇ, ਜਿਹੜੇ ਸਾਡੀ ਜਨਰੇਸ਼ਨ ਸੀ ਜਾਂ ਸਾਡੇ ਤੋਂ ਪਹਿਲਾਂ ਵਾਲੀ ਜਨਰੇਸ਼ਨ, ਉੱਥੇ ਮੈਨੂੰ ਯਾਦ ਆ ਮੇਰੇ ਫਾਦਰ ਇੱਕ ਵਾਰੀ ਬਾਹਰ ਜਾਣ ਲੱਗੇ, ਉਹ ਸ਼ਿਪ 'ਤੇ ਉਹਨਾਂ ਦੀ ਜੋਬ ਸੀਗੀ।
ਹੂੰ
ਜਦੋਂ ਜਾਣ ਲੱਗੇ ਮੇਰੇ ਦਾਦੀ ਬਿਮਾਰ ਰਹਿੰਦੇ ਸੀ ਅਤੇ ਮੇਰੇ ਫਾਦਰ ਦੀਆਂ ਅੱਖਾਂ ਭਰੀਆਂ ਆਈਆਂ, ਠੀਕ ਹੈ, ਔਰ ਮੇਰੇ ਦਾਦੀ ਨੇ ਮੇਰੇ ਫਾਦਰ ਦੇ ਮੋਢੇ 'ਤੇ ਹੱਥ ਰੱਖ ਕੇ ਕਿਹਾ, ਪੁੱਤ ਕਮਾਈਆਂ ਕਰਨ ਲਈ ਜਾਂਦੇ ਹੁੰਦੇ ਆ,
ਹੂੰ ਹੂੰ ਹੂੰ
ਠੀਕ ਹੈ, ਜਿਹੜੀਆਂ ਮਾਵਾਂ ਇਹ ਕਹਿ ਕੇ ਭੇਜਦੀਆਂ ਉਹਨਾਂ ਦੇ ਪੁੱਤ ਹਾਰ ਨਹੀਂ ਮੰਨ ਸਕਦੇ।
ਠੀਕ ਹੈ, ਜਿਨ੍ਹਾਂ ਨੇ ਲੜਾਈਆਂ ਲੜੀਆਂ, ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ 'ਚ ਲੜੀਆਂ, ਜਿਨ੍ਹਾਂ ਨੇ ਪਤਾ ਨਹੀਂ ਕਿੱਦਾਂ ਕਿੱਦਾਂ ਦਾ ਯੋਗਦਾਨ ਪਾਇਆ, ਉਹਨਾਂ ਦੀਆਂ ਮਾਵਾਂ ਨੇ ਵੀ ਆਪਣੇ ਬੱਚਿਆਂ ਨੂੰ ਆਪਣੀ ਬੁੱਕਲ 'ਚੋਂ ਬਾਹਰ ਕੱਢਿਆ। ਉਹਨਾਂ ਨੇ ਇਹ ਨਹੀਂ ਕਿਹਾ ਵੀ ਮੈਂ ਇਹਨੂੰ ਲੁਕੋ ਲਾਂ। ਉਹਨਾਂ ਉਹਨਾਂ ਦਾ ਹੌਸਲਾ ਸੀ ਨਾ।
ਹੂੰ।
ਠੀਕ ਹੈ, ਬੱਚਿਆਂ ਨੂੰ ਤਾਂ ਪਿਆਰ ਉਹ ਵੀ ਕਰਦੀਆਂ ਸੀ, ਉਹਨਾਂ ਨੇ ਕਿਹੜਾ ਸੁੱਟੇ ਹੋਏ ਸੀ।
ਹੂੰ। ਹੂੰ।
ਔਰ ਇਹਦਾ ਦੂਸਰਾ ਪੱਖ ਤੁਹਾਨੂੰ ਦੱਸ ਰਹੀ ਹਾਂ ਵੀ ਮੇਰੇ ਫਾਦਰ ਘਰੋਂ ਜਾਂਦੇ ਆ ਸ਼ਾਮ ਨੂੰ, ਔਰ ਉਸੇ ਰਾਤ ਮੇਰੇ ਦਾਦੀ ਹੌਕਾ ਲੈ ਕੇ ਪੂਰੇ ਹੋ ਜਾਂਦੇ ਆ। ਠੀਕ ਹੈ, ਔਰ ਮੇਰੇ ਫਾਦਰ ਨੂੰ ਜਦੋਂ ਉਹ ਸ਼ਿਪ ਜਾ ਕੇ ਆਪਣੇ ਟਿਕਾਣੇ ਤੇ ਲੱਗਦਾ, ਉਦੋਂ ਪਤਾ ਲੱਗਦਾ ਵੀ ਮੇਰੀ ਮਾਂ ਉਸੇ ਰਾਤ ਪੂਰੀ ਹੋ ਗਈ ਸੀ। ਠੀਕ ਹੈ, ਪਰ ਉਹਨਾਂ ਦੀਆਂ ਕਮਾਈਆਂ 'ਚ ਬਹੁਤ ਬਰਕਤਾਂ ਸੀ।
ਹੂੰ, ਬਿਲਕੁਲ ਸਹੀ।
ਠੀਕ ਹੈ, ਮੈਂ ਹੁਣ ਮਾਵਾਂ ਦੀ ਗੱਲ ਉਹੀ ਕਰਦੀ, ਅੱਗੋਂ ਸਾਨੂੰ ਵੀ ਵਿਰਾਸਤ 'ਚ ਉਹੀ ਮਿਲਿਆ। ਹਾਲਾਂਕਿ ਸਾਡੀ ਜ਼ਿੰਦਗੀ ਬਹੁਤ ਸੌਖੀ ਸੀ।
ਹੂੰ।
ਠੀਕ ਹੈ, ਮਤਲਬ ਕਿਸੇ ਪੱਖੇ ਦੀ ਕੋਈ ਕਮੀ ਨਹੀਂ ਸੀ, ਪਰ ਮਾਂ ਨੇ ਕਦੇ ਵੀ ਇੰਨਾ ਨਹੀਂ ਸੀ ਕਿਹਾ ਬਈ ਚੰਮ ਨਾਲ ਪਿਆਰ ਹੈ।
ਹੂੰ।
ਗੱਲ ਉਹੀ ਸੀ ਵੀ ਕੰਮ ਨਾਲ ਪਿਆਰ ਹੈ, ਚੰਮ ਨਾਲ ਨਹੀਂ।
ਕੰਮ ਚੰਮ ਨਾਲ ਨਹੀਂ ਪਿਆਰ।
ਠੀਕ ਹੈ, ਮਤਲਬ ਹਾਲਾਂਕਿ ਮਤਲਬ ਸਾਰੀਆਂ ਸੁੱਖ ਸਹੂਲਤਾਂ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਕਹਿਣਾ ਨਹੀਂ ਬੇਟਾ, ਕਰਮ ਕਰਨਾ ਪੈਣਾ।
ਹੂੰ।
ਠੀਕ ਹੈ, ਔਰ ਇਹ ਨਾ ਹੁਣ ਮੇਰੇ ਬ੍ਰਦਰ ਇੰਗਲੈਂਡ 'ਚ ਆ, ਉਹ ਜਦੋਂ ਅਸੀਂ ਇਕੱਠੇ ਬੈਠਦੇ ਹਾਂ ਤਾਂ ਉਦੋਂ ਮੇਰੇ ਮਦਰ ਨੂੰ, ਮਤਲਬ ਫਾਦਰ ਸਾਹਿਬ ਤਾਂ ਨਹੀਂ ਹੈਗੇ, ਉਹ ਮੇਰੇ ਮਦਰ ਨੂੰ ਇਹ ਗੱਲ ਕਹਿੰਦੇ ਆ, ਮੰਮੀ ਇਸ ਗੱਲੋਂ ਅਸੀਂ ਤੁਹਾਡੇ ਬਹੁਤ ਜ਼ਿਆਦਾ ਥੈਂਕਫੁਲ ਹਾਂ ਵੀ ਤੁਸੀਂ ਸਾਨੂੰ ਨਾ ਬਹੁਤ ਸੌਫਟ ਜਿਹਾ ਨਹੀਂ ਬਣਾਇਆ।
ਹੂੰ।
ਠੀਕ ਹੈ, ਤੁਸੀਂ ਸਾਨੂੰ ਲੜਨਾ ਸਿਖਾਇਆ, ਮਿਹਨਤ ਕਰਨੀ ਸਿਖਾਈ, ਤਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਨਹੀਂ ਆ ਲੱਗਿਆ ਵੀ ਆਹ ਕੰਮ ਬਹੁਤ ਵੱਡਾ।
ਲੜਨਾ ਸਿਖਾਇਆ। ਹੂੰ।
ਠੀਕ ਹੈ, ਅੱਜ ਕੱਲ੍ਹ ਦੀਆਂ ਮਾਵਾਂ, ਨਹੀਂ ਮੇਰੇ ਬੇਟਾ ਨੇ ਨਹੀਂ ਕਦੇ ਇੱਦਾਂ ਕੀਤਾ, ਮੇਰੀ ਬੇਟੀ ਨੇ ਨਹੀਂ ਕਦੇ ਇੱਦਾਂ ਕੀਤਾ। ਕਿਉਂ ਨਹੀਂ ਕੀਤਾ ਬਈ?
Mitti 'ਚ ਨਹੀਂ ਖੇਡਣ ਦਿੰਦੇ। ਹੂੰ।
ਠੀਕ ਹੈ, ਜਾਂ ਤਾਂ ਫਿਰ ਕਿਸੇ ਰਾਜੇ ਦੇ ਘਰੇ ਜੰਮੇ ਆ ਰਾਜਕੁਮਾਰ, ਜਾਂ ਤਾਂ ਜ਼ਿੰਦਗੀ ਨਾਲ ਵਾਹ ਹੀ ਨਾ ਪਾਓ।
ਹੂੰ। ਹੂੰ।
ਠੀਕ ਹੈ, ਤੇ ਫਿਰ ਉਹ ਜਦੋਂ ਤੁਸੀਂ ਹੁਣ ਉਹਨਾਂ ਨੂੰ ਇੱਦਾਂ ਦੇ ਲਾੜ ਲੜਾਓ, ਇਹ ਕਿਹੜਾ ਪਿਆਰ ਹੈ?
ਹੂੰ।
ਠੀਕ ਹੈ, ਜਿਹੜੇ ਫੌਜ 'ਚ ਜਾਂਦੇ ਉਹਨਾਂ ਦੀਆਂ ਮਾਵਾਂ ਨਹੀਂ ਹੈ।
ਹੂੰ।